ਤੇ ਤੁਸੀਂ ਜਿਵੇਂ ਕ੍ਰਿਕਟਰ ਵੀ ਹੋ, ਐਕਟਰ ਵੀ ਹੋ, ਤੁਹਾਨੂੰ ਸਭ ਤੋਂ ਜ਼ਿਆਦਾ ਸਕੂਨ ਕੀ ਚੀਜ਼ ਦਿੰਦੀ ਹੈ ਜ਼ਿੰਦਗੀ ਦੇ ਵਿੱਚ? ਜਦੋਂ ਇੱਕ ਹੁੰਦਾ ਨਾ ਕਿ ਬੰਦਾ ਥੱਕ ਹਾਰ ਕੇ ਆਵੇ, ਕੋਈ ਸਕੂਨ ਹੁੰਦਾ ਜਾਂ ਤੁਹਾਡਾ ਪ੍ਰੋਫੈਸ਼ਨ ਸਕੂਨ ਹੁੰਦਾ ਜਾਂ ਘਰ ਦੇ ਵਿੱਚ ਕੋਈ, ਤਾਂ ਉਹ ਤੁਹਾਡੇ ਲਈ ਕੀ ਹੈ ਉਹ ਚੀਜ਼?
ਜਦ ਜਦ ਵੀ ਬੇਟਾ ਮੇਰੀ ਧੀਏ ਉਹ ਸਮਾਂ ਗੁਜ਼ਰਦਾ ਜਦ ਮੈਂ ਵਾਹਿਗੁਰੂ ਨਹੀਂ ਕਹਿੰਦਾ, ਤੂੰ ਹੀ ਨਹੀਂ ਕਹਿੰਦਾ, ਉਹ ਸਮਾਂ ਬੜਾ ਭਿਆਨਕ ਹੈ, ਦੁੱਖ ਹੁੰਦਾ। ਆਪਾਂ ਗੱਲਾਂ ਕਰ ਰਹੇ ਹਾਂ, ਅੰਦਰ ਮਨ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਕਿਤੇ ਜਪ ਰਿਹਾ ਹੈ। ਸਕੂਨ ਸਿਰਫ ਰੱਬ ਦੇ ਨਾਂ 'ਚ ਹੈ, ਬਾਣੀ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਹੈ। ਔਰ ਉਹਨੂੰ ਪੜ੍ਹਦੇ ਪੜ੍ਹਦੇ ਤੁਹਾਨੂੰ ਹਰੇਕ ਨਾਲ ਪਿਆਰ ਹੋ ਜਾਂਦਾ, ਤੁਹਾਨੂੰ ਹਰੇਕ 'ਚ ਰੱਬ ਦਿਸਦਾ, ਜੋਤ ਜਲਦੀ ਹੈ ਹਰੇਕ 'ਚ, ਉਹ ਦਿਸਣ ਲੱਗ ਜਾਂਦੀ ਹੈ। ਤੇ ਮੈਂ ਸਮਝਦਾ ਵੀ ਚੌਵੀ ਹਜ਼ਾਰ ਸਵਾਸ ਨੇ ਮਹਾਰਾਜ, ਤੇ ਚੌਵੀ ਦੇ ਚੌਵੀ ਹਜ਼ਾਰ ਸਵਾਸ ਹਰ ਪਲ ਹਰ ਘੜੀ ਉੱਠਦਿਆਂ ਬੈਠਦਿਆਂ ਜਾਗਦਿਆਂ ਸੌਂਦਿਆਂ ਖਾਂਦਿਆਂ ਪੀਂਦਿਆਂ ਕੰਮ ਕਰਦਿਆਂ ਇੱਕੋ ਅਲਫਾਜ਼ ਮੂੰਹ 'ਚ ਰਵੇ, ਤੂੰ ਹੀ ਤੂੰ ਹੀ ਵਾਹਿਗੁਰੂ ਤੂੰ ਹੀ। ਬਸ ਇਹ ਬਖਸ਼ਿਸ਼ ਰੱਬ ਕਰ ਦੇਵੇ, ਮੈਂ ਸਮਝੂੰਗਾ ਇਸ ਜ਼ਿੰਦਗੀ 'ਚੋਂ ਮੇਰਾ ਪਾਰ ਉਤਾਰਾ ਹੋ ਗਿਆ।
ਤੇ ਤੁਸੀਂ ਜਿਵੇਂ ਕ੍ਰਿਕਟਰ ਵੀ ਹੋ, ਐਕਟਰ ਵੀ ਹੋ, ਤੁਹਾਨੂੰ ਸਭ ਤੋਂ ਜ਼ਿਆਦਾ ਸਕੂਨ ਕੀ ਚੀਜ਼ ਦਿੰਦੀ ਹੈ ਜ਼ਿੰਦਗੀ ਦੇ ਵਿੱਚ? ਜਦੋਂ ਇੱਕ ਹੁੰਦਾ ਨਾ ਕਿ ਬੰਦਾ ਥੱਕ ਹਾਰ ਕੇ ਆਵੇ, ਕੋਈ ਸਕੂਨ ਹੁੰਦਾ ਜਾਂ ਤੁਹਾਡਾ ਪ੍ਰੋਫੈਸ਼ਨ ਸਕੂਨ ਹੁੰਦਾ ਜਾਂ ਘਰ ਦੇ ਵਿੱਚ ਕੋਈ, ਤਾਂ ਉਹ ਤੁਹਾਡੇ ਲਈ ਕੀ ਹੈ ਉਹ ਚੀਜ਼?
ਜਦ ਜਦ ਵੀ ਬੇਟਾ ਮੇਰੀ ਧੀਏ ਉਹ ਸਮਾਂ ਗੁਜ਼ਰਦਾ ਜਦ ਮੈਂ ਵਾਹਿਗੁਰੂ ਨਹੀਂ ਕਹਿੰਦਾ, ਤੂੰ ਹੀ ਨਹੀਂ ਕਹਿੰਦਾ, ਉਹ ਸਮਾਂ ਬੜਾ ਭਿਆਨਕ ਹੈ, ਦੁੱਖ ਹੁੰਦਾ। ਆਪਾਂ ਗੱਲਾਂ ਕਰ ਰਹੇ ਹਾਂ, ਅੰਦਰ ਮਨ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਕਿਤੇ ਜਪ ਰਿਹਾ ਹੈ। ਸਕੂਨ ਸਿਰਫ ਰੱਬ ਦੇ ਨਾਂ 'ਚ ਹੈ, ਬਾਣੀ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਹੈ। ਔਰ ਉਹਨੂੰ ਪੜ੍ਹਦੇ ਪੜ੍ਹਦੇ ਤੁਹਾਨੂੰ ਹਰੇਕ ਨਾਲ ਪਿਆਰ ਹੋ ਜਾਂਦਾ, ਤੁਹਾਨੂੰ ਹਰੇਕ 'ਚ ਰੱਬ ਦਿਸਦਾ, ਜੋਤ ਜਲਦੀ ਹੈ ਹਰੇਕ 'ਚ, ਉਹ ਦਿਸਣ ਲੱਗ ਜਾਂਦੀ ਹੈ। ਤੇ ਮੈਂ ਸਮਝਦਾ ਵੀ ਚੌਵੀ ਹਜ਼ਾਰ ਸਵਾਸ ਨੇ ਮਹਾਰਾਜ, ਤੇ ਚੌਵੀ ਦੇ ਚੌਵੀ ਹਜ਼ਾਰ ਸਵਾਸ ਹਰ ਪਲ ਹਰ ਘੜੀ ਉੱਠਦਿਆਂ ਬੈਠਦਿਆਂ ਜਾਗਦਿਆਂ ਸੌਂਦਿਆਂ ਖਾਂਦਿਆਂ ਪੀਂਦਿਆਂ ਕੰਮ ਕਰਦਿਆਂ ਇੱਕੋ ਅਲਫਾਜ਼ ਮੂੰਹ 'ਚ ਰਵੇ, ਤੂੰ ਹੀ ਤੂੰ ਹੀ ਵਾਹਿਗੁਰੂ ਤੂੰ ਹੀ। ਬਸ ਇਹ ਬਖਸ਼ਿਸ਼ ਰੱਬ ਕਰ ਦੇਵੇ, ਮੈਂ ਸਮਝੂੰਗਾ ਇਸ ਜ਼ਿੰਦਗੀ 'ਚੋਂ ਮੇਰਾ ਪਾਰ ਉਤਾਰਾ ਹੋ ਗਿਆ।
ਤੇ ਤੁਸੀਂ ਜਿਵੇਂ ਕ੍ਰਿਕਟਰ ਵੀ ਹੋ, ਐਕਟਰ ਵੀ ਹੋ, ਤੁਹਾਨੂੰ ਸਭ ਤੋਂ ਜ਼ਿਆਦਾ ਸਕੂਨ ਕੀ ਚੀਜ਼ ਦਿੰਦੀ ਹੈ ਜ਼ਿੰਦਗੀ ਦੇ ਵਿੱਚ? ਜਦੋਂ ਇੱਕ ਹੁੰਦਾ ਨਾ ਕਿ ਬੰਦਾ ਥੱਕ ਹਾਰ ਕੇ ਆਵੇ, ਕੋਈ ਸਕੂਨ ਹੁੰਦਾ ਜਾਂ ਤੁਹਾਡਾ ਪ੍ਰੋਫੈਸ਼ਨ ਸਕੂਨ ਹੁੰਦਾ ਜਾਂ ਘਰ ਦੇ ਵਿੱਚ ਕੋਈ, ਤਾਂ ਉਹ ਤੁਹਾਡੇ ਲਈ ਕੀ ਹੈ ਉਹ ਚੀਜ਼?
ਜਦ ਜਦ ਵੀ ਬੇਟਾ ਮੇਰੀ ਧੀਏ ਉਹ ਸਮਾਂ ਗੁਜ਼ਰਦਾ ਜਦ ਮੈਂ ਵਾਹਿਗੁਰੂ ਨਹੀਂ ਕਹਿੰਦਾ, ਤੂੰ ਹੀ ਨਹੀਂ ਕਹਿੰਦਾ, ਉਹ ਸਮਾਂ ਬੜਾ ਭਿਆਨਕ ਹੈ, ਦੁੱਖ ਹੁੰਦਾ ਹੈ। ਆਪਾਂ ਗੱਲਾਂ ਕਰ ਰਹੇ ਹਾਂ, ਅੰਦਰ ਮਨ ਵਾਹਿਗੁਰੂ ਵਾਹਿਗੁਰੂ ਕਰ ਰਿਹਾ, ਕਿਤੇ ਜਪ ਰਿਹਾ ਹੈ। ਸਕੂਨ ਸਿਰਫ ਰੱਬ ਦੇ ਨਾਂ 'ਚ ਹੈ, ਬਾਣੀ ਦੇ ਵਿੱਚ ਹੈ, ਸ਼ਬਦਾਂ ਦੇ ਵਿੱਚ ਹੈ। ਔਰ ਉਹਨੂੰ ਪੜ੍ਹਦੇ ਪੜ੍ਹਦੇ ਤੁਹਾਨੂੰ ਹਰੇਕ ਨਾਲ ਪਿਆਰ ਹੋ ਜਾਂਦਾ, ਤੁਹਾਨੂੰ ਹਰੇਕ 'ਚ ਰੱਬ ਦਿਸਦਾ, ਜੋਤ ਜਲਦੀ ਹੈ ਹਰੇਕ 'ਚ, ਉਹ ਦਿਸਣ ਲੱਗ ਜਾਂਦੀ ਹੈ। ਤੇ ਮੈਂ ਸਮਝਦਾ ਵੀ ਚੌਵੀ ਹਜ਼ਾਰ ਸਵਾਸ ਨੇ ਮਹਾਰਾਜ, ਤੇ ਚੌਵੀ ਦੇ ਚੌਵੀ ਹਜ਼ਾਰ ਸਵਾਸ ਹਰ ਪਲ ਹਰ ਘੜੀ ਉੱਠਦਿਆਂ ਬੈਠਦਿਆਂ ਜਾਗਦਿਆਂ ਸੌਂਦਿਆਂ ਖਾਂਦਿਆਂ ਪੀਂਦਿਆਂ ਕੰਮ ਕਰਦਿਆਂ ਇੱਕੋ ਅਲਫਾਜ਼ ਮੂੰਹ 'ਚ ਰਵੇ, ਤੂੰ ਹੀ ਤੂੰ ਹੀ ਵਾਹਿਗੁਰੂ ਤੂੰ ਹੀ। ਬਸ ਇਹ ਬਖਸ਼ਿਸ਼ ਰੱਬ ਕਰ ਦੇਵੇ, ਮੈਂ ਸਮਝੂੰਗਾ ਇਸ ਜ਼ਿੰਦਗੀ 'ਚੋਂ ਮੇਰਾ ਪਾਰ ਉਤਾਰਾ ਹੋ ਗਿਆ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।